ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਪਤਾ ਲੱਗਿਆ, ਬਲਬੀਰ ਭਾਜੀ ਨੇ ਫੋਨ ਕੀਤਾ ਸੀ ਕੱਲ੍ਹ ਕਿ ਮਾਤਾ ਜੀ ਤਬੀਅਤ ਜਿਹੜੀ ਹੈ ਢਿੱਲੀ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਜਿਸ ਤਰ੍ਹਾਂ ਪਤਾ ਲੱਗਾ ਤੇ ਦਾਸ ਦਿੱਲੀ ਤੋਂ ਚੱਲ ਕੇ ਜਥੇਦਾਰ ਸਾਹਿਬ ਨਾਲ ਜਿਹੜਾ ਕਿ ਆਗਿਆ ਲੈ ਕਰਕੇ ਇੱਥੇ ਪਹੁੰਚੇ। ਦਾਸ ਪਹੁੰਚੇ, ਦਾਸ ਦੇ ਨਾਲ ਜਥੇਦਾਰ ਬਲਬੀਰ ਸਿੰਘ ਜੀ, ਜੀਤ ਵੀਰ ਜੀ ਇੱਥੋਂ ਆਏ ਨੇ ਆਪਣਾ ਕੌਮੀ ਇਨਸਾਫ ਮੋਰਚੇ ਤੋਂ, ਤੇ ਰਵੀਪਾਲ ਜੀ ਜਿਹੜੇ ਲੁਧਿਆਣੇ ਤੋਂ। ਦਾਸ ਨੇ ਸਾਰਿਆਂ ਨਾਲ ਸੰਪਰਕ ਕੀਤਾ ਤੇ ਦਿੱਲੀ ਤੋਂ ਫਤਿਹ ਸਿੰਘ ਜੀ ਵੀ ਆਏ ਨੇ, ਮੇਰੇ ਨਾਲ ਹੀ ਆਏ ਫਤਿਹ ਸਿੰਘ ਜੀ। ਤੇ ਸਾਰਾ ਜਿਸ ਤਰ੍ਹਾਂ ਪਤਾ ਲੱਗਾ, ਫਿਰ ਹੁਣ ਸੰਗਤਾਂ ਜਿਹੜੀਆਂ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਪਤਾ ਲੱਗ ਗਿਆ ਕਿ ਮਾਤਾ ਜੀ ਦੀ ਤਬੀਅਤ ਥੋੜ੍ਹੀ ਢਿੱਲੀ ਹੈ, ਸੋ ਸੰਗਤਾਂ ਫਿਰ ਇੱਥੇ ਜਥੇਦਾਰ ਸਾਹਿਬ ਦੇ ਗ੍ਰਹਿ ਵਿਖੇ ਪਹੁੰਚ ਰਹੀਆਂ ਨੇ। ਸੋ ਅਸੀਂ ਸੰਗਤ ਨੂੰ ਇਹੀ ਬੇਨਤੀ ਕਰਾਂਗੇ ਕਿ ਅਰਦਾਸਾਂ ਕਰੋ ਤੇ ਪ੍ਰਸ਼ਾਸਨ ਨੂੰ ਵੀ, ਅਸੀਂ ਸਰਕਾਰਾਂ ਨੂੰ ਵੀ ਇਹੀਓ ਬੇਨਤੀ ਕਰਾਂਗੇ, ਗੁਰੂ ਸਾਹਿਬ ਇਹਨਾਂ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਸੁਮੱਤ ਬਖਸ਼ੇ ਤਾਂ ਕਿ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਆਪਣੀ ਮਾਤਾ ਨੂੰ ਜਿਹੜਾ ਕਿ ਮਿਲ ਸਕਣ। ਸੋ ਪ੍ਰਸ਼ਾਸਨ ਅਤੇ ਸਰਕਾਰ, ਪ੍ਰਸ਼ਾਸਨ ਦੀ ਜਿਹੜੀ ਰਿਪੋਰਟ ਜਾਏਗੀ, ਸਰਕਾਰ ਤੱਕ ਜਾਏਗੀ ਤੇ ਸਰਕਾਰ, ਅਸੀਂ ਚਾਹਾਂਗੇ ਕਿ ਮਨੁੱਖੀ ਅਧਿਕਾਰਾਂ ਦਾ ਜਿਹੜਾ ਹਨਨ ਹੋ ਰਿਹਾ, ਸਾਡਾ ਮਨੁੱਖੀ ਅਧਿਕਾਰ ਇਹ ਕਹਿੰਦਾ ਹੈ ਕਿ ਸਾਨੂੰ ਆਪਣੀ ਮਾਂ ਨਾਲ, ਆਪਣੇ ਬਾਪ ਨਾਲ ਮਿਲਣ ਦਾ ਸਮਾਂ ਦਿੱਤਾ ਜਾਏ। ਸੋ ਅਸੀਂ ਸਰਕਾਰ ਦੇ ਅੱਗੇ ਬੇਨਤੀ ਵੀ ਕਰਾਂਗੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਸਰਕਾਰਾਂ ਨੂੰ ਜਿਹੜੀ ਇੱਕ ਸੁਮੱਤ ਬਖਸ਼ਣ ਤਾਂ ਕਿ ਉਹ ਜਿਸ ਕੁਰਸੀ ਦੇ ਉੱਤੇ ਬੈਠੇ ਹੋਏ ਹਨ, ਉਸ ਦੇ ਉੱਤੇ ਜਿਹੜਾ ਕਿ ਆਪਣੀ ਉਸ ਪਾਵਰ ਨੂੰ ਸੁਚੱਜੇ ਢੰਗ ਨਾਲ ਇਸਤੇਮਾਲ ਕਰਕੇ ਕਿ ਜਥੇਦਾਰ ਸਾਹਿਬ ਨੂੰ ਇੱਕ ਮਹੀਨੇ ਵਾਸਤੇ ਘੱਟੋ ਘੱਟ ਆਪਣੀ ਮਾਤਾ ਨਾਲ ਮਿਲ ਸਕਣ ਔਰ ਆਪਣੇ ਮਾਤਾ ਜੀ ਦੀ ਸੇਵਾ ਕਰ ਸਕਣ। ਸੋ ਇਹੀਓ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਔਰ ਇਹੀਓ ਸਰਕਾਰ ਨੂੰ ਬੇਨਤੀ ਕਰਾਂਗੇ। ਸੋ ਬਹਿਰਾਪੁਰ ਸਾਹਿਬ, ਆਪ ਜੀ ਤੇ ਟੈਲੀਫੋਨ ਆਇਆ, ਜਿਸ ਤਰ੍ਹਾਂ ਵੀਰ ਜੀ ਦਾ ਟੈਲੀਫੋਨ ਆਇਆ, ਹਾਂਜੀ।
ਬਿਲਕੁਲ ਜੀ।
ਸੋ ਅਸੀਂ ਚੱਲ ਕੇ ਆਏ ਹਾਂ। ਅਸੀਂ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਹਾਲੇ ਹਵਾਰੇ ਪਿੰਡ ਆਉਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਘਰਾਂ 'ਚ ਬੈਠ ਕਰਕੇ ਗੁਰੂ ਸਾਹਿਬ ਦਾ ਜਾਪ ਸਿਮਰਨ ਕਰੋ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦਰੀ ਕਰੋ। ਤੇ ਜਿਸ ਦਿਨ ਜਦੋਂ ਜਥੇਦਾਰ ਸਾਹਿਬ ਜੀ ਆ ਜਾਣਗੇ ਤੇ ਜ਼ਰੂਰ ਇੱਥੇ ਉਹਨਾਂ ਦੇ ਗ੍ਰਹਿ ਵਿਖੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।